ਕੋਈ ਸੋਨਾ ਕੋਈ ਚਾਂਦੀ, ਕੋਈ ਪਿੱਤਲ ਭਰੀ ਪਰਾਂਤ, ਕੋਈ ਸੋਨਾ ਕੋਈ ਚਾਂਦੀ, ਕੋਈ ਪਿੱਤਲ ਭਰੀ ਪਰਾਂਤ। ਵੇ ਮੇਰੇ ਗੋਡੇ, ਵੇ ਮੇਰੇ ਗੋਡੇ ਨਵੇਂ ਪਵਾ ਦੇ, ਨੱਚੂੰਗੀ ਸਾਰੀ ਰਾਤ। ਵੇ ਮੇਰੇ ਗੋਡੇ ਨਵੇਂ ਪਵਾ ਦੇ, ਨੱਚੂੰਗੀ ਸਾਰੀ ਰਾਤ। ਵੇ ਮੇਰੇ ਗੋਡੇ ਨਵੇਂ ਪਵਾ ਦੇ, ਨੱਚੂੰਗੀ ਸਾਰੀ ਰਾਤ ਵੇ। ਕੋਈ ਸੋਨਾ ਕੋਈ ਚਾਂਦੀ, ਕੋਈ ਪਿੱਤਲ ਭਰੀ ਪਰਾਂਤ, ਕੋਈ ਸੋਨਾ ਕੋਈ ਚਾਂਦੀ, ਕੋਈ ਪਿੱਤਲ ਭਰੀ ਪਰਾਂਤ। ਵੇ ਧਰਤੀ ਨੂੰ ਕਲੀ ਕਰਾ ਦੇ, ਨੱਚੂੰਗੀ ਸਾਰੀ ਰਾਤ। ਵੇ ਧਰਤੀ ਨੂੰ ਕਲੀ ਕਰਾ ਦੇ, ਨੱਚੂੰਗੀ ਸਾਰੀ ਰਾਤ ਵੇ। ਆਨੀ ਜੀਤੋ ਆਨੀ ਪ੍ਰੀਤੋ, ਆਨੀ ਜੀਤੋ ਆਨੀ ਪ੍ਰੀਤੋ, ਦੇ ਨੀ ਸ਼ੌਂਕ ਦਾ ਗੇੜਾ। ਜੇ ਤੂੰ ਬਾਹਲੀ ਨਖਰੋ ਨੀ ਤੂੰ ਨੱਚ ਨੱਚ ਪੱਟ ਦੇ ਵਿਹੜਾ, ਜੇ ਤੂੰ ਬਾਹਲੀ ਨਖਰੋ ਨੀ ਤੂੰ ਨੱਚ ਨੱਚ ਪੱਟ ਦੇ ਵਿਹੜਾ। ਪੈਂਦੀ ਏ ਧਮਾਲ ਹਾਏ ਨੀ, ਪੈਂਦੀ ਏ ਧਮਾਲ, ਮੈਨੂੰ ਚੜ੍ਹ ਗਈ ਲੋਰ ਨੀ। ਗਿੱਧੇ ਵਿੱਚ ਨੱਚਾਂ ਮੈਂ ਜਵਾਨੀ ਵਾਲੇ ਜ਼ੋਰ ਨੀ, ਗਿੱਧੇ ਵਿੱਚ ਨੱਚਾਂ ਮੈਂ ਜਵਾਨੀ ਵਾਲੇ ਜ਼ੋਰ ਨੀ। ਕੁੜੀਆਂ ਤੇ ਜੱਗ ਵਿੱਚ ਸੋਹਣੀਆਂ ਬਥੇਰੀਆਂ, ਕੁੜੀਆਂ ਤੇ ਜੱਗ ਵਿੱਚ ਸੋਹਣੀਆਂ ਬਥੇਰੀਆਂ, ਪਰ ਸਾਰੀਆਂ ਤੇਰੇ ਤੋਂ ਥੱਲੇ ਨੀ ਥੱਲੇ। ਭੀੜ ਵੱਜੇ ਆ ਗਿੱਧੇ 'ਚ ਤੇਰੀ ਬੱਲੇ ਨੀ ਬੱਲੇ, ਭੀੜ ਵੱਜੇ ਆ ਗਿੱਧੇ 'ਚ ਤੇਰੀ ਬੱਲੇ ਨੀ ਬੱਲੇ। ਨੀ ਤੂੰ ਨੱਚ ਨੱਚ ਨੱਚ, ਨੀ ਤੂੰ ਹੌਲੀ ਹੌਲੀ ਨੱਚ, ਨੀ ਤੂੰ ਨੱਚ ਨੱਚ ਨੱਚ, ਨੀ ਤੂੰ ਹੌਲੀ ਹੌਲੀ ਨੱਚ। ਡਿੱਗ ਪਵੇ ਨਾ ਗਵਾਂਢੀਆਂ ਦੀ ਕੰਧ ਤਿੜਕੇ, ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ, ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ, ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ, ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ। ਚੁੱਪ ਕਰ ਜਾ ਸੰਗ ਲੱਗਦੀ ਮੈਨੂੰ, ਪਾਵੇਂ ਬੋਲੀ ਤੂੰ, ਚੁੱਪ ਕਰ ਜਾ ਸੰਗ ਲੱਗਦੀ ਮੈਨੂੰ, ਪਾਵੇਂ ਬੋਲੀ ਤੂੰ। ਹਾਣੀਆਂ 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 ਟਾਹਲੀ ਤੇ, ਘੁੱਗੀ ਕਰੇ ਕੂੰ ਕੂੰ, ਹਾਣੀਆਂ ਟਾਹਲੀ ਤੇ, ਘੁੱਗੀ ਕਰੇ ਕੂੰ ਕੂੰ, ਹਾਣੀਆਂ ਟਾਹਲੀ ਤੇ। ਨੱਚਣ ਵਾਲੀ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੀ ਦਾ ਗਾਉਣਾ, ਨੱਚਣ ਵਾਲੀ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੀ ਦਾ ਗਾਉਣਾ। ਨੀ ਅੱਖ ਤੇਰੀ ਲੋ ਵਰਗੀ, ਕੀ ਸੁਰਮੇ ਦਾ ਪਾਉਣਾ, ਨੀ ਅੱਖ ਤੇਰੀ ਲੋ ਵਰਗੀ, ਕੀ ਸੁਰਮੇ ਦਾ ਪਾਉਣਾ, ਨੀ ਅੱਖ ਤੇਰੀ ਲੋ ਵਰਗੀ। ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਅੱਗ ਦੇ ਪੰਬੂਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਪੰਬੂਕੇ ਵਾਂਗੂ ਮੱਚ ਅੜੀਏ।
ਪੈਂਦਾ ਛਣਕਾਟਾ, ਹਾਂਜੀ ਹਾਂ ਪੈਂਦਾ ਛਣਕਾਟਾ। ਜਦੋਂ ਗਿੱਧੇ ਵਿੱਚ ਪਾ ਕੇ ਮੈਂ ਪੰਜੇਬ ਨੱਚਦੀ, ਕੁੜੀ ਉੱਚੀ ਲੰਮੀ ਗਿੱਧੇ ਵਿੱਚ ਬੜਾ ਨੱਚਦੀ। ਜਦੋਂ ਗਿੱਧੇ ਵਿੱਚ ਪਾ ਕੇ ਮੈਂ ਪੰਜੇਬ ਨੱਚਦੀ, ਕੁੜੀ ਉੱਚੀ ਲੰਮੀ ਗਿੱਧੇ ਵਿੱਚ ਬੜਾ ਜੱਚਦੀ। ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਂਦੀ ਲੱਡੂ ਪੇੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ। ਵੱਜੇ ਢੋਲਕੀ ਗੁਆਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ। ਵੱਜੇ ਢੋਲਕੀ ਗੁਆਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ। ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਨਾਭੀ ਮੁੰਡਿਆ, ਵੇ ਮੈਂ ਤੇਰੀ ਜ਼ਿੰਦਗੀ ਦੀ ਚਾਬੀ ਮੁੰਡਿਆ, ਵੇ ਮੈਂ ਤੇਰੀ ਜ਼ਿੰਦਗੀ ਦੀ ਚਾਬੀ ਮੁੰਡਿਆ, ਵੇ ਮੈਂ ਤੇਰੀ ਜ਼ਿੰਦਗੀ ਦੀ ਚਾਬੀ ਮੁੰਡਿਆ। ਪਾ ਬੋਲੀ ਸੋਹਣਿਆ ਵੇ, ਜੱਟੀ ਨੱਚਦੀ ਪਟੋਲਾ ਬਣ ਕੇ। ਪਾ ਬੋਲੀ ਸੋਹਣਿਆ ਵੇ, ਜੱਟੀ ਨੱਚਦੀ ਪਟੋਲਾ ਬਣ ਕੇ। ਮੇਰਾ ਪੈਲਾਂ ਪਾਉਂਦੀ ਦਾ ਬਾਹੀਂ ਰੰਗਲਾ ਚੂੜਾ ਛਣਕੇ, ਮੇਰਾ ਪੈਲਾਂ ਪਾਉਂਦੀ ਦਾ ਬਾਹੀਂ ਰੰਗਲਾ ਚੂੜਾ ਛਣਕੇ। ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਂਦੀ ਲੱਡੂ ਪੇੜੇ, ਨੱਚ ਲੈ ਸ਼ਾਮ ਕੁਰੇ, ਛੱਡ ਕੇ ਝਗੜੇ ਝੇੜੇ, ਨੱਚ ਲੈ ਸ਼ਾਮ ਕੁਰੇ, ਛੱਡ ਕੇ ਝਗੜੇ ਝੇੜੇ, ਨੱਚ ਲੈ ਸ਼ਾਮ ਕੁਰੇ। ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਂਦੀ ਲੱਡੂ ਪੇੜੇ, ਨੱਚ ਲੈ ਸ਼ਾਮ ਕੁਰੇ, ਦੇ ਦੇ ਸ਼ੌਂਕ ਦੇ ਗੇੜੇ, ਨੱਚ ਲੈ ਸ਼ਾਮ ਕੁਰੇ, ਦੇ ਦੇ ਸ਼ੌਂਕ ਦੇ ਗੇੜੇ, ਨੱਚ ਲੈ ਸ਼ਾਮ ਕੁਰੇ, ਦੇ ਦੇ ਸ਼ੌਂਕ ਦੇ ਗੇੜੇ ਨੀ ਨੱਚ ਲੈ ਸ਼ਾਮ ਕੁਰੇ।